ਜ+ਲੰ+ਧ+ਰ ਵਿੱਚ ਭਾਜਪਾ ਦੇ ਸੀਨੀਅਰ ਆਗੂ ਸ਼ਵੇਤ ਮਲਿਕ ਦੇ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਮੈਂਬਰਸ਼ਿਪ ਅਭਿਆਨ 2024 ਦੇ ਤਹਿਤ ਮੋਬਾਈਲ ਫੋਨ ਤੋਂ ਲੋਕ ਬਣ ਸਕਦੇ ਨੇ ਭਾਜਪਾ ਦੇ ਮੈਂਬਰ। 1 ਸਤੰਬਰ ਤੋਂ ਲੈ ਕੇ 31 ਸਤੰਬਰ ਤੱਕ ਚੱਲੇਗੀ ਮੁਹਿੰਮ। ਭਾਰਤੀ ਜਨਤਾ ਪਾਰਟੀ ਦੇ ਨਾਲ ਇਸ ਵਿੱਚ 50 ਲੱਖ ਮੈਂਬਰ ਜੋੜਨ ਦਾ ਕੀਤਾ ਦਾਅਵਾ। ਫੋਨ ਨੰਬਰ ਤੋਂ ਮਿਸਡ ਕਾਲ ਦੇ ਜ਼ਰੀਏ QR code ਤੇ ਇਸ ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਦੀ ਵੈਬਸਾਈਟ ਦੇ ਰਾਹੀਂ ਲਈ ਜਾ ਸਕਦੀ ਹੈ ਭਾਜਪਾ ਦੀ ਮੈਂਬਰਸ਼ਿਪ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੰਗਣਾ ਰਣੌਤ ਦੇ NSA ਲਗਾਉਣ ਵਾਲੇ ਬਿਆਨ ਤੇ ਸ਼ਵੇਤ ਸਿੰਘ ਦਾ ਬਿਆਨ ਕੀ ਹੈ? ਭਾਰਤੀ ਜਨਤਾ ਪਾਰਟੀ ਦਾ ਕੋਈ ਰੌਲਾ ਨਹੀਂ। ਭਾਰਤੀ ਜਨਤਾ ਪਾਰਟੀ ਪਹਿਲਾਂ ਹੀ ਕਰ ਚੁੱਕੀ ਹੈ ਆਪਣੇ ਆਪ ਨੂੰ ਅਲੱਗ।
ਨਾਂ ਵੀ ਲੈਣਾ ਜੀ, ਮੈਂ ਤੇ ਇਸ ਤਰ੍ਹਾਂ ਸਾਰਿਆਂ ਦਾ ਹੀ ਨਾਂ, ਕਈਆਂ ਦੇ ਭੁੱਲ ਗਿਆ। ਇਹ ਜਿਹੜੀਆਂ 1500 ਪਾਰਟੀਆਂ ਨੇ, ਇਹ ਮੋਸਟਲੀ ਮੈਂ ਉਹ ਦੱਸਣਾ, ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵੀ ਲੈਣਾ ਮੈਂ, ਮੇਰੀ ਪ੍ਰੈਸ ਕਾਨਫਰੰਸ ਲਓ, ਸ਼੍ਰੋਮਣੀ ਅਕਾਲੀ ਦਲ ਵੀ ਪਰਿਵਾਰਵਾਦ ਦੀ ਪਾਰਟੀ ਹੈ। ਔਰ ਇਸ ਤਰ੍ਹਾਂ ਹੀ ਮੈਂ ਨਾਂ ਲੈਣ ਲੱਗਾ ਤਾਂ ਮੈਨੂੰ 10 ਮਿੰਟ ਲੱਗ ਜਾਣਗੇ। ਹੁਣ DMK ਦਾ ਨਾਂ ਨਹੀਂ ਲਿਆ ਮੈਂ, DMK ਵੀ ਪਰਿਵਾਰਵਾਦ, ਸੁਣਿਆ ਜੀ ਭਾਈ ਸਾਹਿਬ, DMK ਵੀ ਪਰਿਵਾਰਵਾਦ ਦੀ ਪਾਰਟੀ ਹੈ। ਸੋ ਈਵਨ ਜਿੰਨੇ ਲੋਕ ਤੁਸੀਂ 90% ਪਾਰਟੀਆਂ ਲਓਗੇ, ਉਹ ਆਪਣੇ ਪਰਿਵਾਰ ਦਾ ਵਿਸਤਾਰ ਕਰਨ ਲਈ ਰਾਜਨੀਤੀ ਕਰਦੀ ਹੈ, ਦੇਸ਼ ਦਾ ਵਿਸਤਾਰ ਕਰਨ ਲਈ ਰਾਜਨੀਤੀ ਨਹੀਂ ਕਰਦੇ। Any question?
ਕਿੰਨਾ ਕੁ ਟਾਰਗੇਟ ਹੈ ਜੀ ਪੰਜਾਬ 'ਚ? ਐਤਕੀ ਪਿਛਲਾ ਕ੍ਰਾਸ ਕਰੋਗੇ ਕਿੰਨਾ?
ਐਸਾ ਹੈ ਜੀ ਕਿ ਸਾਡਾ 28 ਲੱਖ, 28 ਲੱਖ ਸਾਡੇ ਸਦੱਸਿਆ ਸੀ।
ਪਿਛਲਾ ਕਿੰਨਾ ਸੀ?
ਐਤਕੀ ਅਸੀਂ ਜੋ ਲਕਸ਼ ਰੱਖਿਆ, ਉਹ 50 ਲੱਖ ਸਦੱਸਿਆ ਬਣਾਉਣ ਦਾ ਲਕਸ਼ ਰੱਖਿਆ ਔਰ ਸ਼ਾਇਦ ਵਧੇਗਾ, ਕਿਉਂਕਿ ਜਿਸ ਮਿਹਨਤ ਦੇ ਨਾਲ ਕਾਰਜਕਰਤਾ ਲੱਗੇ ਔਰ ਜਿੰਨਾ ਅੱਛਾ ਰਿਸਪਾਂਸ ਮਿਲ ਰਿਹਾ ਪੰਜਾਬ ਤੋਂ, ਕਿਉਂਕਿ ਅਸੀਂ ਹੁਣ 117 ਸੀਟਾਂ ਪੰਜਾਬ ਹੀ ਲੜ ਰਹੇ ਹਾਂ, ਅਸੀਂ ਹੁਣ 13 ਲੋਕ ਸਭਾ ਦੀ ਸੀਟਾਂ ਪੰਜਾਬ ਵਿੱਚ ਕੰਟੈਸਟ ਕਰ ਰਹੇ ਹਾਂ। ਔਰ ਇੱਕ ਗੱਲ ਮੰਨ ਕੇ ਚੱਲੋ, ਸਾਡਾ ਹਾਲੇ ਛੋਟਾ ਪੌਦਾ ਸੀ, ਅਸੀਂ ਅਲੱਗ ਹੋਏ ਸੀ। ਤੁਸੀਂ ਦੇਖੋ, ਕਾਂਗਰਸ ਦਾ ਵੋਟ ਬੈਂਕ ਘਟ ਗਿਆ 26%, ਆਮ ਆਦਮੀ ਪਾਰਟੀ ਦਾ ਵੋਟ ਬੈਂਕ ਘਟ ਗਿਆ 26%, ਪੁਆਇੰਟਸ ਦਾ ਫਰਕ ਹੈਗਾ। ਔਰ ਅਕਾਲੀ ਦਲ ਸਾਡੇ ਤੋਂ ਪਿੱਛੇ 13%, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਹੈ 8% ਤੋਂ 19% ਤੱਕ ਵਧਿਆ ਹੈ। ਕੇਵਲ ਭਾਰਤੀ ਜਨਤਾ ਪਾਰਟੀ ਹੈ ਜਿਹਦਾ ਲੋਕ ਸਭਾ ਚੁਣਾਵ ਵਿੱਚ, ਔਰ ਅਸੀਂ 23 ਜਾਂ 25 ਸੀਟਾਂ ਵਿਧਾਨ ਸਭਾ ਦੀਆਂ ਜਿਹੜੀਆਂ ਉਹ ਜਿੱਤੀਆਂ ਨੇ ਆਪਣੇ ਦਮ ਤੇ, ਆਪਣੇ ਸਿੰਬਲ ਤੇ, ਕਮਲ ਦੇ ਫੁੱਲ ਤੇ। ਤੇ ਇਹ ਪ੍ਰਚਾਰ, ਪ੍ਰਸਾਰ, ਵਿਸਤਾਰ ਪਾਰਟੀ ਦਾ ਚੱਲਦਾ ਰਹੇਗਾ। ਔਰ ਤੁਸੀਂ ਦੇਖਣਾ 2027 ਦੇ ਵਿੱਚ, ਹਾਲੇ ਤੇ ਪੰਚ ਸਰਪੰਚ ਹਰ ਜਗ੍ਹਾ ਸੀ, ਸਰਪੰਚ ਖੜਾ ਕਰਨ ਵਾਲੇ ਹਰ ਪਿੰਡ ਵਿੱਚ ਸਾਡੀ ਅਪਰੋਚ ਹੋ ਗਈ ਹੈ, ਹਰ ਕਸਬੇ ਵਿੱਚ ਅਪਰੋਚ ਹੋ ਗਈ ਹੈ, ਹਰ ਤਰ੍ਹਾਂ ਦੇ ਵਰਗ ਵਿੱਚ ਸਾਡੀ ਅਪਰੋਚ ਹੋ ਗਈ ਹੈ। ਔਰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ। ਇਹ ਪੱਥਰ ਦੇ ਉੱਤੇ ਲਿਖਿਆ ਹੈ। ਲੋਕ ਅੱਜ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਨੇ, ਚਾਹੇ ਕਾਂਗਰਸ ਹੋਏ, ਚਾਹੇ ਅਕਾਲੀ ਦਲ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਦੇਖ ਲਈਆਂ। ਹੁਣ ਉਹਨਾਂ ਦਾ ਲਕਸ਼ ਕੇਵਲ ਇੱਕ ਹੈ ਕਿ ਸੱਚੀ ਸੁੱਚੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ। ਉਹ ਰਹਿ ਗਈ ਹੈ ਭਾਰਤੀ ਜਨਤਾ ਪਾਰਟੀ। ਗ੍ਰਾਫ ਨੇ ਇਹ ਸ਼ੋਅ ਕੀਤਾ ਹੈ। ਹਾਲੇ ਤਾਂ ਪਹਿਲੀ ਵਾਰੀ ਅਸੀਂ 13 ਲੋਕ ਸਭਾ ਸੀਟਾਂ ਇਕੱਲੇ ਲੜੇ, ਤੇ ਗ੍ਰਾਫ ਦੇਖੋ ਸਾਡਾ ਕਿੰਨਾ ਉੱਪਰ ਗਿਆ ਹੈ। ਤੇ ਆਉਣ ਵਾਲੇ ਸਮੇਂ 'ਚ ਹਰਿਆਣਾ ਦੀ ਪੁਨਰਾਵ੍ਰਿੱਤੀ ਹੋਏਗੀ। ਜਿਸ ਤਰ੍ਹਾਂ ਦੋ ਵਾਰੀ ਹਰਿਆਣਾ 'ਚ ਭਾਜਪਾ ਦੀ ਸਰਕਾਰ ਬਣੀ ਹੈ, ਉਸ ਤਰ੍ਹਾਂ ਹੀ ਬੜੀ ਸ਼ਾਨ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਡਬਲ ਇੰਜਨ ਦੀ ਸਰਕਾਰ।
ਸਰ, ਇੱਕ ਐਮਰਜੈਂਸੀ ਮੂਵੀ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਇਸੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਬੀਤੇ ਦਿਨੀਂ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕੰਗਨਾ ਰਣੌਤ ਤੇ ਐਨਐਸਏ ਲੱਗਣੀ ਚਾਹੀਦੀ ਹੈ, ਕਿ ਬੀਜੇਪੀ ਨੇ ਐਮਰਜੈਂਸੀ ਨੂੰ ਲੈ ਕੇ ਖੁਦ ਜਿਹੜੀ ਹੈ ਮਾਫੀ ਮੰਗੀ ਹੈ। ਇਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਸਾ ਕਿ ਬੀਜੇਪੀ 'ਚ ਕੋਈ ਵਿਚਾਰ ਆਪਣੇ ਦਿੰਦਾ ਹੈ ਤੇ ਅਭਿਵਿਅਕਤੀ ਜਿਹੜੀ ਹੈ, ਉਹਦੀ ਤੇ ਸੁਤੰਤਰਤਾ ਹੈ ਹੀ ਇਸ ਦੇਸ਼ ਦੇ ਵਿੱਚ। ਪਰ ਭਾਰਤੀ ਜਨਤਾ ਪਾਰਟੀ ਨੇ ਕਿਹਾ ਹੈ ਕਿ ਸਾਡਾ ਇਹਦੇ ਨਾਲ ਕੋਈ ਨਹੀਂ ਹੈ, ਅਭਿਵਿਅਕਤੀ ਦੀ ਉਹਨਾਂ ਨੂੰ ਆਜ਼ਾਦੀ ਹੈ, ਐਜ਼ ਇੰਡੀਵਿਜੂਅਲ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਪਰ ਭਾਰਤੀ ਜਨਤਾ ਪਾਰਟੀ ਦਾ ਇਹ ਸਟੇਟਮੈਂਟ
ਪੰਜਾਬ ਦੀ ਲੀਡਰਸ਼ਿਪ ਨੇ ਆਪਣੀ ਰਿਜ਼ੈਂਟਮੈਂਟ ਦਰਜ ਕਰਾਈ ਹੈ ਵੀ these statements are
ਇਹਦੇ ਵਿੱਚ ਹੀ ਸਭ ਜਵਾਬ ਆ ਜਾਂਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੇ ਆਪ ਨੂੰ ਅਲੱਗ ਕਰ ਲਿਆ। I think this is the reply you can understand in any way. ਜੋ ਤੁਸੀਂ ਕਹਿ ਰਹੇ ਹੋ, ਉਹ ਸਿੰਬੋਲਿਕ ਇੰਡੀਕੇਸ਼ਨ ਮੈਂ ਤੁਹਾਨੂੰ ਭਾਈ ਸਾਹਿਬ ਦੇ ਦਿੱਤੀ ਇਹਦੇ ਲਈ।
Being a Punjabi, Punjabi, I am asking you ਕਿ these statements are damaging for Punjab.
ਜੀ। Yeah. Yeah.
ਤੁਸੀਂ as a
I make it clear to you that the statement of our high command that we are not concerned about the statement, this is the statement of an individual BJP worker. So this is not the, say, ideology of BJP, or BJP is not responsible for this statement. I think that is the ultimate thing. Yeah.
ਸ਼ਵੇਤ ਮਲਿਕ ਜੀ, ਤੁਹਾਨੂੰ ਪਹਿਲਾਂ ਵਧਾਈਆਂ, ਤੁਸੀਂ 8 ਤੋਂ 19% ਤੁਹਾਡਾ ਸ਼ੇਅਰ ਵੱਧ ਗਈ ਨਾ।
ਹਾਂਜੀ।
25 ਸੀਟਾਂ ਵਿਧਾਨ ਸਭਾ ਦੀਆਂ ਤੁਸੀਂ ਜਿੱਤੀਆਂ, ਉਹਦੇ ਲਈ ਤੁਹਾਨੂੰ ਬਹੁਤ ਵਧਾਈਆਂ।
ਹਾਂਜੀ।
ਹੁਣ ਇਹ ਜਿਹੜੇ ਤੁਹਾਡੀ 28 ਲੱਖ ਵੋਟ ਹੈ, ਇਹ ਵੋਟ ਪੈਂਦੀ ਕਿਉਂ ਨਹੀਂ ਜਿਹੜੇ ਮੈਂਬਰ ਹੈਗੇ ਨੇ?
ਐਸਾ ਹੈ ਜੀ।
ਲੋਕ ਸਭਾ ਦੀ ਇੱਕ ਸੀਟ ਵੀ ਨਹੀਂ ਜਿੱਤ ਪਾਏ।
ਐਸਾ ਹੈ, ਮੈਂ ਉਹਦੇ ਬਾਰੇ ਕਲੈਰੀਫਿਕੇਸ਼ਨ ਕਰਨਾ ਵਾ ਕਿ ਆਉਣ ਵਾਲੇ ਸਮੇਂ ਜਿਹੜੀ 18% ਸਾਡੀ ਐਤਕੀਂ 19% ਹੋਈ ਹੈ, ਅਸੀਂ ਵੋਟ ਦੇ ਵਿੱਚ ਕੋਈ ਉਹਦੇ ਵਿੱਚ ਡਿਫਰੈਂਸ ਨਹੀਂ ਕਰਦੇ। ਅਸੀਂ ਪਬਲਿਕ ਨੂੰ ਲੈ ਕੇ ਚੱਲਦੇ ਆ। ਮੈਂ ਸਮਝਦਾ ਵਾਂ ਕਿ ਪਬਲਿਕ ਦਾ ਗ੍ਰਾਫ ਵਧਿਆ ਹੈ। ਸੋ ਮੈਂਬਰਸ਼ਿਪ ਦਾ ਗ੍ਰਾਫ ਤੇ ਕਿਸੇ ਵੀ ਪਾਰਟੀ ਦੇ ਨਾਲ ਤੁਸੀਂ ਲਾ ਸਕਦੇ ਹੋ। ਵਿਚਾਰਧਾਰਾ ਨੂੰ ਉਹਨਾਂ ਨੇ ਅਸੈਪਟ ਕੀਤਾ, ਵੋਟ ਪਾਉਣ ਦਾ ਹਰ ਨੂੰ ਹੱਕ ਹੈ। ਦੇਖੋ, ਅਸੀਂ ਵਾਧੇ ਤੇ ਨਹੀਂ ਕਰਦੇ ਕਿਸੇ ਨੂੰ ਕੋਈ ਵੋਟ ਪਾਓ। ਸਾਡੀ ਮੈਂਬਰਸ਼ਿਪ ਵਿੱਚ ਕਿੱਥੇ ਹੈ ਲਿਖਿਆ ਹੈ ਫਾਰਮ ਵਿੱਚ ਕਿ ਵੋਟ ਜਿਹੜਾ ਹੈ ਤੁਸੀਂ ਪਾਣਾ ਅਨਿਵਾਰਯ ਹੈ ਤੁਹਾਡੇ ਲਈ? ਪਰ ਜੋ ਅਸੀਂ ਕੰਮ ਕਰ ਰਹੇ ਨੇ ਮੋਦੀ ਜੀ, ਮੈਂ ਹੁਣ ਡਿਟੇਲ ਵਿੱਚ ਨਹੀਂ ਜਾਵਾਂ, ਬੈਠਾਂਗਾ ਤੁਹਾਡੇ ਨਾਲ, ਮੈਂ ਤੇ ਐਮਪੀ ਰਿਹਾ, ਮੈਂ 5-7 ਘੰਟੇ ਬੋਲ ਸਕਣਾ ਮੋਦੀ ਜੀ ਦੀ ਉਪਲਬਧੀਆਂ ਤੇ, ਬੋਲਾਂਗਾ ਨਹੀਂ ਕਿਉਂਕਿ ਸਮੇਂ ਅਨਮੁੱਲੇ ਹੈ। ਸੋ ਵੋਟ ਪਾਣਾ ਹੀ ਜਿਹੜਾ ਉਹ ਨੈਤਿਕ ਅਧਿਕਾਰ ਹੈ ਔਰ ਅਸੀਂ ਹੋਰ ਮਿਹਨਤ ਨਾਲ ਕੰਮ ਕਰਾਂਗੇ ਜਿਹਦੇ ਨਾਲ, ਦੇਖੋ, ਮਿਹਨਤ ਤੇ ਕਰ ਪਾਰਟੀ, ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ 24 ਘੰਟੇ 365 ਦਿਨ ਕੰਮ ਕਰਦੀ ਹੈ। ਸਾਡੇ ਲਈ ਚੁਣਾਵ ਆਣਾ ਜਾਂ ਜਾਣਾ ਕੋਈ ਗੱਲ ਨਹੀਂ ਹੁੰਦੀ। ਸਾਡੀਆਂ ਬੈਠਕਾਂ ਤੁਸੀਂ ਦੇਖੀਆਂ, ਕੱਲੀਆਂ ਸਾਡੀਆਂ ਹੀ ਨੇ। ਹੁਣ ਆਮ ਆਦਮੀ ਪਾਰਟੀ ਕੋਲ ਵੀ ਕਾਡਰ ਨਹੀਂ ਹੈਗਾ, ਕਾਂਗਰਸ ਕੋਲ ਵੀ ਕਾਡਰ, ਹਵਾ ਦੇ ਨਾਲ ਚੱਲਦੀਆਂ। ਅੱਜ ਕਾਂਗਰਸ ਨੇ ਗੁੰਮਰਾਹ ਕਰਤਾ, ਗੁੰਮਰਾਹ ਕਰਤਾ ਕਿ ਸੰਵਿਧਾਨ ਬਦਲ ਦੇਣਗੇ ਲੋਕ। ਕੁਝ ਸਾਡੇ ਸਾਥੀ ਗੁੰਮਰਾਹ ਹੋ ਗਏ।
ਪਰ ਕੋਈ ਸੰਵਿਧਾਨ ਨਹੀਂ ਬਦਲਿਆ ਗਿਆ। ਉਹ ਲੜਦੇ ਹੀ ਸ਼ੜਯੰਤਰ ਤੇ ਨੇ। ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕੀਤੇ, ਵਾਅਦਾ ਕੋਈ ਪੂਰਾ ਨਹੀਂ ਹੋਇਆ, ਹੁਣ ਭੱਜਦੇ ਫਿਰਦੇ ਨੇ। ਮੈਂ ਜਵਾਬ ਲੈਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ, ਲੋਕਤੰਤਰ ਦੇ ਚੌਥੇ ਸਤੰਭ ਹੋ, ਕਿ ਜਿਹੜੇ ਲੋਕਲ ਬਾਡੀਜ਼ ਦੇ ਇਲੈਕਸ਼ਨ ਸੀ, ਚਾਹੇ ਉਹ ਪਾਰਸ਼ਦ, ਪੰਚ, ਕਾਰਪੋਰੇਸ਼ਨਾਂ 2 ਸਾਲ ਤੋਂ ਖਾਲੀ, ਸਰਪੰਚ ਕਿਉਂ ਇਹਨਾਂ ਨੇ ਡਿਲੇ ਕੀਤੇ? ਕਿੱਥੋਂ ਡਰਦੇ ਨੇ? ਲੋਕਾਂ ਤੋਂ ਡਰਦੇ ਨੇ। ਅੱਜ ਤੁਸੀਂ ਦੇਖੋ, ਕੋਈ ਨੁਮਾਇੰਦਾ ਹੀ ਨਹੀਂ ਹੈ ਕਿਤੇ, ਕੂੜਿਆਂ ਦੇ ਢੇਰ ਲੱਗੇ ਨੇ, ਸੀਵਰੇਜ ਰੁਕੇ ਹੋਏ ਨੇ, ਕੋਈ ਨੁਮਾਇੰਦੇ ਜਿਹੜੇ ਕੌਂਸਲ ਕਿਸੇ ਵੀ ਪਾਰਟੀ ਦੀ ਚੁਣਦੀ ਜਨਤਾ, ਤੁਸੀਂ ਮੌਕਾ ਤੇ ਦਿੰਦੇ, ਤੁਸੀਂ ਮੌਕਾ ਹੀ ਨਹੀਂ ਦਿੱਤਾ। ਤੁਸੀਂ ਡਰ ਗਏ ਹੋ ਵੋਟਰ ਤੋਂ, ਕਿਉਂਕਿ ਆਮ ਆਦਮੀ ਪਾਰਟੀ ਨੇ ਇੰਨਾ ਨਾਸ਼ ਔਰ ਵਿਨਾਸ਼ ਕਰਤਾ ਹੈ ਸਟੇਟ ਦਾ, ਅੱਜ ਉਹ ਵੋਟਰ ਨੂੰ ਫੇਸ ਕਰਨ ਤੋਂ ਡਰਦੇ ਪਏ।
ਸ਼ਰਮਾ ਜੀ, ਅੰਮ੍ਰਿਤਸਰ ਤੋਂ ਕਾਫੀ ਟਾਈਮ ਤੋਂ ਸੀਟ ਲੜੀ ਜਾ ਰਹੀ ਹੈ।
ਜੀ।
ਹੁਣ ਤੇ 13 ਦੇ ਲੜਦੇ, ਪਹਿਲਾਂ ਤਿੰਨ ਸੀਗੇ ਅੰਮ੍ਰਿਤਸਰ।
ਜੀ।
ਤੁਸੀਂ ਅੰਮ੍ਰਿਤਸਰ ਤੋਂ ਆਓ, ਮੇਅਰ ਵੀ ਰਹੇ ਹੋ, ਅੰਮ੍ਰਿਤਸਰ ਵੀ ਰਹੇ ਹੋ।
ਜੀ। ਜੀ, ਜੀ। ਜੀ, ਜੀ।
ਪਲੱਸ ਤਰੁਣ ਚੁੱਘ ਜੀ ਵੀ ਉੱਥੇ ਰਾਸ਼ਟਰੀ ਟੀਮ ਦੇ ਵੱਡੇ ਮੰਤਰੀ ਹੈ।
ਜੀ, ਜੀ।
ਅੰਮ੍ਰਿਤਸਰ ਤੋਂ ਵੀ ਆਪਾਂ ਸੀਟ ਨਹੀਂ ਜਿੱਤ ਪਾਏ।
ਐਸਾ ਨਹੀਂ, ਅੰਮ੍ਰਿਤਸਰ ਤੋਂ ਅਸੀਂ ਬੜੀ ਅੱਛੀ ਸੀਟ ਜਿੱਤੀ ਹੈ।
ਸਿਰਫ ਵਰਕਰ ਬਣਾਉਣਾ ਵੋਟ ਨਹੀਂ ਮੰਗਣੀ ਆਪਾਂ।
ਮੈਂ ਉਹੀ ਮੈਂ ਇਸੇ ਲਈ ਦੱਸਣ ਲੱਗਾ ਤੁਹਾਡੀ ਜਾਣਕਾਰੀ ਲਈ, ਅੰਮ੍ਰਿਤਸਰ ਤੋਂ ਯੋਗਿੰਦਰ ਸ਼ਰਮਾ ਜੀ ਚੱਲੇਗੀ ਔਰ ਉਸ ਤੋਂ ਬਾਅਦ 15 ਅਕਤੂਬਰ ਤੋਂ 31 ਅਕਤੂਬਰ ਤੱਕ ਸੈਕੰਡ ਫੇਜ਼ ਜਿਹੜਾ ਮੈਂਬਰਸ਼ਿਪ ਦਾ ਹੈ, ਉਹ ਚੱਲੇਗਾ, ਤਾਂ ਕਿ ਸਭ ਨੂੰ ਅਵਸਰ ਮਿਲ ਸਕੇ ਕਿ ਉਹ ਇਸ ਵਿਲੱਖਣ ਪਾਰਟੀ, ਇਹ ਰਾਸ਼ਟਰ ਭਗਤ ਪਾਰਟੀ, ਜਿਹੜੀ ਕਿ ਦੇਸ਼ ਨੂੰ ਪਰਮ ਵੈਭਵ ਤੇ ਲਿਜਾਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਦੁਨੀਆ ਦੀ ਸਭ ਤੋਂ ਪਹਿਲੀ ਅਰਥ ਵਿਵਸਥਾ ਬਣਾਉਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ, ਤੇ ਜਿਹੜੀ ਦੇਸ਼ ਨੂੰ ਵਿਸ਼ਵ ਸ਼ਕਤੀ ਬਣਾਉਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੀ ਹੈ, ਜਿਹੜੀ ਦੇਸ਼ ਨੂੰ ਸੋਨੇ ਦੀ ਚਿੜੀਆ ਇੱਕ ਵਾਰੀ ਫੇਰ ਬਣਾਉਣਾ ਚਾਹੁੰਦੀ ਹੈ, ਉਸ ਪਾਰਟੀ ਦੇ ਸਦੱਸਿਆ ਬਣਨ। ਬੜਾ ਅੱਛਾ ਹੁੰਗਾਰਾ ਮਿਲ ਰਿਹਾ। ਅੱਜ ਭੰਡਾਰੀ ਸਾਹਿਬ ਮੈਨੂੰ ਦਿਖਾ ਰਹੇ ਸੀਗੇ, ਸਾਡੇ ਵੱਡੇ ਵੱਡੇ ਲੀਡਰ, ਭੰਡਾਰੀ ਸਾਹਿਬ ਨੇ ਬੜੀ ਵੱਡੀ ਮੈਂਬਰਸ਼ਿਪ ਕੀਤੀ ਹੈ, ਪ੍ਰਧਾਨ ਜੀ ਵੀ ਕਰ ਰਹੇ ਨੇ, ਸਾਰੇ ਜਿੰਨੇ ਲੋਕ ਬੈਠੇ ਨੇ। ਮੈਂ ਭੰਡਾਰੀ ਸਾਹਿਬ ਮੇਰੇ ਨਾਲ ਬੈਠੇ ਸੀ, ਮੈਂ ਉਹਨਾਂ ਦਾ ਮੋਬਾਈਲ ਦੇਖਿਆ ਤੇ ਸਾਰੇ ਹੀ ਇਸ ਵੇਲੇ ਮੈਂਬਰਸ਼ਿਪ ਜੁੜੇ ਸੀ। ਸਭ ਕਾਰਜਕਰਤਾ ਵਾ, ਸਾਡਾ ਕੋਈ ਅਹੁਦਾ ਨਹੀਂ ਹੁੰਦਾ। ਅਸੀਂ ਹਮੇਸ਼ਾ ਕਾਰਜਕਰਤਾ ਬਣ ਕੇ ਕੰਮ ਕਰਨੇ ਹਾਂ, ਚਾਹੇ ਕੋਈ ਮਿਨਿਸਟਰ ਹੋਏ, ਚਾਹੇ ਕੋਈ ਵਿਧਾਇਕ ਹੋਏ, ਚਾਹੇ ਕੋਈ ਸਾਂਸਦ ਹੋਏ, ਅਸੀਂ ਉਹ ਕੰਮ ਕਰਨੇ। ਅੱਜ 777 ਜ਼ਿਲ੍ਹੇ ਨੇ ਦੇਸ਼ ਦੇ, ਜਿਨ੍ਹਾਂ ਦੇ ਵਿੱਚ ਇਹ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ। ਤੁਸੀਂ ਦੇਖੋ ਕਿੰਨਾ ਵਿਸ਼ਾਲ ਕੰਮ ਭਾਰਤੀ ਜਨਤਾ ਪਾਰਟੀ ਦਾ ਚੱਲ ਰਿਹਾ ਹੈ। ਔਰ 11,486 ਸਾਡੇ ਮੰਡਲ ਨੇ, ਜਿਨ੍ਹਾਂ ਮੰਡਲਾਂ ਦੇ ਵਿੱਚ ਦੇਸ਼ ਦੇ ਵਿੱਚ ਮੈਂਬਰਸ਼ਿਪ ਦਾ ਇਹ ਕੰਮ ਚੱਲ ਰਿਹਾ ਹੈ। ਔਰ 4 ਲੱਖ ਬੂਥ ਨੇ, ਹਰ ਬੂਥ ਤੇ ਅਸੀਂ ਮੈਂਬਰਸ਼ਿਪ ਕਰ ਰਹੇ ਹਾਂ, ਹਰ ਬੂਥ, ਕਿਉਂਕਿ ਪਾਰਟੀ ਕਹਿੰਦੀ ਹੈ ਕਿ ਜਿਹੜਾ ਪਾਰਟੀ ਦਾ ਕੰਮ ਹੈ, ਉਹ ਅਸੀਂ ਦੀਨ ਦਿਆਲ ਉਪਾਧਿਆਇ ਜੀ ਦਾ ਜੋ ਕਹਿਣਾ ਸੀਗਾ ਅੰਤੋਦੈ ਦੇ ਵਿੱਚ ਕਿ ਆਖਰੀ ਬੰਦੇ ਤੱਕ ਵੀ ਪਾਰਟੀ ਦਾ ਕਾਰਜਕਰਤਾ ਪਹੁੰਚੇਗਾ ਦੇਸ਼, ਉਹਦੇ ਲਈ ਪ੍ਰਯਾਸ ਕਰਦੇ ਹੋਏ ਅਸੀਂ 4 ਲੱਖ ਬੂਥਾਂ ਤੱਕ ਪਾਰਟੀ ਨੂੰ ਲੈ ਕੇ ਜਾਵਾਂਗੇ। ਉਸ ਤੋਂ ਬਾਅਦ ਜੋ ਸਾਡਾ ਲਕਸ਼ ਰਹੇਗਾ, ਇੰਨੇ ਮੈਂਬਰ ਕੀ ਕਰਨਗੇ? ਪ੍ਰਧਾਨ ਮੰਤਰੀ ਜੀ ਦੀ ਸੋਚ ਕੀ ਹੈ? ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਕੀ ਹੈ? ਪ੍ਰਧਾਨ ਮੰਤਰੀ ਜੀ ਚੁਣਾਵ ਦੀ ਪਰਵਾਹ ਨਹੀਂ ਕਰਦੇ। ਪ੍ਰਧਾਨ ਮੰਤਰੀ ਜੀ ਦੇਸ਼ ਦੇ ਲਈ ਕੰਮ ਕਰਦੇ ਨੇ ਔਰ ਉਹਨਾਂ ਦਾ ਵਿਜ਼ਨ ਜਿਹੜਾ ਹੈ ਉਹ 2047 ਹੈ। ਅਸੀਂ 2024 'ਚ ਬੈਠੇ ਹਾਂ, ਉਹ 2047 ਦਾ ਸੋਚ ਰਹੇ ਨੇ ਤੇ 2047 'ਚ ਅਸੀਂ ਪੂਰਨ ਵਿਕਸਿਤ ਭਾਰਤ ਬਣਾਉਣਾ ਹੈ, ਦੁਨੀਆ ਦਾ ਨੰਬਰ 1 ਵਿਕਸਿਤ ਭਾਰਤ ਬਣਾਉਣਾ ਹੈ। ਅਸੀਂ ਆਤਮ ਨਿਰਭਰ ਭਾਰਤ ਬਣਾਉਣਾ ਹੈ। Made in India, Make in India। Har product ਜਿਹੜਾ ਦੁਨੀਆ 'ਚ ਵਿਕੇਗਾ, ਉਹਦੇ ਵਿੱਚ ਮੇਡ ਇਨ ਇੰਡੀਆ ਲਿਖਿਆ ਹੋਏਗਾ, ਮੇਕ ਇਨ ਇੰਡੀਆ ਲਿਖਿਆ ਹੋਏਗਾ। ਇਹ ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ, ਪ੍ਰਧਾਨ ਮੰਤਰੀ ਜੀ ਦਾ ਸੁਪਨਾ ਹੈ ਕਿ ਪਹਿਲੀ ਅਰਥ ਵਿਵਸਥਾ, ਜਿਸ ਤਰ੍ਹਾਂ ਮੈਂ ਕਿਹਾ ਤੁਹਾਨੂੰ, ਔਰ ਇਹਦੇ ਲਈ ਸਭੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬਣਨ ਵਾਲੇ ਨੇ, ਉਹ ਜੁਟਣਗੇ। ਔਰ ਇਹ ਸਾਡਾ ਸੰਗਠਨ ਪਰਵ ਹੈ, ਅਸੀਂ ਇਹਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਹਾਂ ਆਪਣੇ ਸਦੱਸਤਾ ਅਭਿਆਨ ਨੂੰ। ਸੋ ਇਹ ਤਿਉਹਾਰ ਸਾਡਾ ਆਉਂਦਾ ਹੈ 6 ਸਾਲ ਬਾਅਦ, ਜਿਹਨੂੰ ਮਨਾਉਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਔਰ ਤੁਹਾਨੂੰ ਅਸੀਂ ਸੰਬੋਧਿਤ ਕਰ ਰਹੇ ਹਾਂ, ਕਿਉਂਕਿ ਲੋਕਤੰਤਰ ਦਾ ਚੌਥਾ ਸਤੰਭ ਤੁਸੀਂ ਹੋ, ਤੁਸੀਂ ਦੇਸ਼ ਦੀ ਰੱਖਿਆ ਕਰਨੀ ਹੈ, ਤਾਂ ਉਸ ਲਿਹਾਜ਼ ਨਾਲ ਤੁਹਾਡੀ ਜਾਣਕਾਰੀ 'ਚ ਇੱਕ ਹੋਣਾ ਬਹੁਤ ਜ਼ਰੂਰੀ ਹੈ। ਕੋਈ ਕੁਐਸਚਨ, ਐਨੀ ਕੁਐਸਚਨਸ?
ਮਲਿਕ ਸਾਹਿਬ, ਤੁਸੀਂ ਪਰਿਵਾਰਵਾਦ ਦੀ ਪਾਰਟੀ
ਉਸ ਤੋਂ ਬਾਅਦ ਸੋਢੀ ਸਾਹਿਬ ਤੋਂ ਬਾਅਦ ਨਵਜੋਤ ਸਿੰਘ ਸਿੱਧੂ, ਉਹ ਵੀ ਸੀਟ ਜਿੱਤੇ। ਪਹਿਲੇ ਸਾਡਾ ਜਿਹੜਾ ਮਾਰਜਨ ਸੀ, ਉਹ 2 ਲੱਖ ਵੋਟ ਤੋਂ ਅਸੀਂ ਹਾਰੇ ਸੀਗੇ। ਉਸ ਤੋਂ ਬਾਅਦ ਉਹ ਮਾਰਜਨ 1.25 ਲੱਖ ਵੋਟ ਰਹਿ ਗਿਆ। ਉਸ ਤੋਂ ਬਾਅਦ ਉਹ ਮਾਰਜਨ 1,05,000 ਵੋਟ ਰਹਿ ਗਿਆ। ਅੱਜ ਤੁਸੀਂ ਵਧਾਈ ਦਿਓਗੇ ਅੰਮ੍ਰਿਤਸਰ ਨੂੰ ਕਿ ਅੰਮ੍ਰਿਤਸਰ ਦੀ ਇਹ ਸੀਟ ਬੀਜੇਪੀ ਦੇ ਸਿੰਬਲ ਤੇ 38,000 ਵੋਟ ਤੋਂ ਸਿਰਫ ਹਾਰੀ ਹੈ। ਤੇ ਉਸ ਲਿਹਾਜ਼ ਦੇ ਨਾਲ ਇਹਨੂੰ ਅਸੀਂ ਗਰੋਥ ਹੀ ਕਹਾਂਗੇ ਨਾ ਜੀ। ਹਾਂ, ਡੈਮੇਜ ਕੰਟਰੋਲ ਕੀਤਾ ਅਸੀਂ ਜੀ।
ਅਗਲੀ ਵਾਰੀ ਕਿੰਨਾ ਘਟੇਗਾ ਮਾਰਜਨ?
ਹਾਂਜੀ।
ਅਗਲੀ ਵਾਰੀ ਹੋਰ ਮਾਰਜਨ ਘਟ ਜਾਏਗਾ?
ਨਹੀਂ, ਅਸੀਂ ਤਾਂ ਮਾਰਜਨ ਅਗਲੀ ਵਾਰੀ ਜਿੱਤਾਂਗੇ ਜੀ, ਅਵਸ਼ਯ ਜਿੱਤਾਂਗੇ। ਸੋ ਮੈਂ ਧੰਨਵਾਦ ਕਰਨਾ ਹਾਂ ਤੁਹਾਡਾ ਸਭ ਦਾ ਕਿ ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਇੱਥੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।